ਪਹਿਲਾ ਸਭ ਤੋਂ ਮੈਂ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਰਕਾਰ ਦੀ ਹਦਾਇਤ ਅਨੁਸਾਰ ਸਾਡੇ ਐਸਐਸਪੀ ਸਾਹਿਬ ਦੀ ਮਾਲਜੋਗ ਜੀ ਜੋਤੀ ਜادت ਦੇ ਦੇਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਅਸੀਂ ਸੈਮੀਨਾਰ ਪਿੰਡ-ਪਿੰਡ ਜਾ ਕੇ ਪਿੰਡ ਵਾਸੀਆਂ ਨੂੰ ਜਾਗਰੂਕਤ ਕਰ ਰਹੇ ਹਾਂ ਤੇ ਉਹਦੇ ਨਤੀਜੇ ਤਹਿਤ ਸਾਨੂੰ ਕੱਲ ਇੱਕ ਪਿੰਡ ਉਟਾਲਾ ਤੋਂ ਪਤਵੰਤੇ ਸੱਜਣਾਂ ਦੇ ਸਹਿਯੋਗ ਕੀਤਾ ਕਿ ਇੱਥੇ ਇੱਕ ਮੀਆਂ ਬੀਬੀ ਨਸ਼ਾ ਕਰਦੇ ਆਦੀ ਨੇ ਨਸ਼ਾ ਦੇ ਵਿੱਚ ਨੇ ਤਾਂ ਤੁਰੰਤ ਅਸੀਂ ਐਕਸ਼ਨ ਕਰਦੇ ਹੋਏ ਜਿੱਥੇ ਸਾਡੇ ਮੁਲਾਜ਼ਮ ਪਹੁੰਚੇ ਪਿੰਡ ਉਟਾਲਾ ਤਾਂ ਉਹਦਾ ਨਾਂ ਪਤਾ ਪੁੱਛਿਆ ਰਵਿੰਦਰ ਸਿੰਘ ਇਹ ਪਿੰਡ ਇਥੋਂ ਮਰੋਲੀ ਥਾਣਾ ਕੁਰਾਲੀ ਦਾ ਰਹਿਣ ਵਾਲਾ ਇਹਦੀ ਵਾਈਫ ਪ੍ਰੀਤੀ ਨਸ਼ਾ ਕੀਤਾ ਸਾਨੂੰ ਜਾਪਿਆ ਅਸੀਂ ਤੁਰੰਤ ਇਹਨਾਂ ਨੂੰ ਲੈ ਕੇ ਸਿਵਲ ਹਸਪਤਾਲ ਦਾਖਲ ਕਰਾਇਆ ਤੇ ਅੱਜ ਡਾਕ ਟੈਸਟ ਵੀ ਕਰਾਇਆ ਦੋਈ ਪੋਜ਼ਿਟਿਵ ਆਏ ਨੇ ਇਹ ਜਿਨ੍ਹਾਂ ਨੂੰ ਅਸੀਂ ਡਿਟੈਕਸ਼ਨ ਸੈਂਟਰ ਸਿਵਲ ਹਸਪਤਲ ਸਮਰਾਲਾ ਵਿਖੇ ਇਲਾਜ ਦੀਨ ਦਾਖਲ ਕਰਾ ਦਿੱਤਾ ਹੈ ਤੇ ਅੱਗੇ ਅੱਗੇ ਅਸੀਂ ਅਸੀਂ ਹੁਣ ਇਹਨਾਂ ਦੇ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਕਿੰਨੀ ਉਮਰ ਦੇ ਨੇ ਇਹ ਤੇ ਇਹਨਾਂ ਦੇ ਬੱਚਾ ਵੀ ਹੈ ਤੁਹਾਨੂੰ ਜੀ ਇਹਨਾਂ ਦੇ ਰਵਿੰਦਰ ਸਿੰਘ ਦੇ ਤੇ ਜਿਹੜੀ ਜੀ ਮਿਸ ਜੀ ਪ੍ਰੀਤੀ ਇਹਦੇ ਇੱਕ ਬੱਚੀ ਆ ਜੀ ਜਿਸ ਦੀ ਉਮਰ 4 ਸਾਲ ਹੈ ਜੀ ਉਹ ਫਿਲਹਾਲ ਕਿੱਥੇ ਹੈ ਜਿਹੜੇ ਬੱਚੇ ਆ ਜੁम्मेवार ਬੰਦਾ ਜੀ ਇੱਕ ਸੌਕਾ ਸਰਪੰਚ ਪਿੰਡ ਆਪਣੇ ਚੈਲਾ ਦਾ ਹਰਪਾਲ ਸਿੰਘ ਤੇ ਇਹਨਾਂ ਦੀ ਜਾਣ ਪਛਾਣ ਵਾਲੇ ਨੇ ਰਵਿੰਦਰ ਸਿੰਘ ਦੇ ਅਸੀਂ ਉਹਨਾਂ ਦੀ ਨਿਗਰਾਨੀ ਹੇਠ ਮਤਲਬ ਬੱਚੀ ਰੱਖੀ ਹੋਈ ਹੈ ਜੀ ਮੁਲਾਜ਼ਮ ਵੀ ਕੋਈ ਡਿਊਟੀ ਲਗਾਈ ਹੋਈ ਹੈ ਉੱਥੇ ਹਾਂਜੀ ਅਸੀਂ ਕਨਸਟੇਬਲ ਜਿਹੜੀ ਕਨਸਟੇਬਲ ਬਾਕਾਇਦਾ ਪ੍ਰੋਵਾਈਡ ਕਰੀਆ ਉੱਥੇ ਡਿਊਟੀ ਲਗਾਈ ਆ ਜੀ ਇਹਨਾਂ ਦੀ ਹੈਲਪ ਕਰ ਸਕੇ ਕੰਮ ਕੀ ਕਰਦੇ ਨੇ ਕੁਝ ਪਤਾ ਜੀ ਜਿਹੜਾ ਰਵਿੰਦਰ ਸਿੰਘ ਸ਼ੋਕੜੇ ਮਕੈਨਿਕ ਸੀ ਜੀ ਤੇ ਪ੍ਰਾਪਰਟੀ ਡੀਲੀ ਦਾ ਵੀ ਕੰਮ ਕਰਦਾ ਜੀ ਜਿਹੜੀ ਦੀ ਵਾਈਫ ਹੈ ਉਹ ਹਾਊਸ ਵਾਈਫ ਆ ਇਹ ਖਾਣਦੀ ਆਦੀ ਸੀ ਜੇ ਫਿਲਹਾਲ ਤਾਂ ਸਿਰਫ ਫਿਲਹਾਲ ਤਾਂ ਇਹ ਨਸ਼ੇ ਦੀ ਗ੍ਰਿਫਤਚ ਨੇ ਨਸ਼ਾ ਕਰਨ ਦੇ ਆਦੀ ਨੇ ਅੱਗੇ ਜੋ ਜੋ ਖੁਲਾਸੇ ਹੋਣਗੇ ਤੁਹਾਡੇ ਨਾਲ ਸਾਂਝੇ ਕਰਾਂਗੇ ਤਾਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ ਟੀਵੀ